ਨੂੰ ਪੈਰਿਸ ਦਾ ਵੀਜ਼ਾ ਨਾ ਮਿਲਣ ਤੇ ਜੁੜਾ ਹੈ ਨੀਲ ਗਰਗ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ ਦੱਸ ਦੇ ਕਿ ਉਹਨਾਂ ਨੇ ਕਿਹਾ ਹੈ ਉਹਨਾਂ ਨੇ ਸਖਤ ਨਿੰਦਾ ਕੀਤੀ ਹੈ ਆਬੁੱਲਾਰੇ ਨੀਲ ਗਰਗ ਨੇ ਸਖਤ ਨਿੰਦਾ ਇਸ ਦੀ ਕੀਤੀ ਤੇ ਨੀਲ ਗਰਗ ਨੇ ਨਿਸ਼ਾਨੇ ਵਿਸਾਦੇ ਨੇ ਭਾਜਪੀ ਤੇ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਨੇ ਕੇਜਰੀਵਾਲ ਤੇ ਸਪੀਕਰ ਨੂੰ ਵੀ ਬਾਹਰ ਜਾਣ ਦੀ ਮਨਜ਼ੂਰੀ ਜੁੜੀ ਹੈ ਨਹੀਂ ਦਿੰਦੀ ਹੈ ਸ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੈਰਿਸ ਦੇ ਵਿੱਚ ਜਿਹੜੀਆਂ 올림픽 ਖੇਡਾਂ ਚੱਲ ਰਹੀਆਂ ਨੇ ਉੱਥੇ ਹਾਕੀ ਖਿਡਾਰੀਆਂ ਨੂੰ ਜਿਹੜਾ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਉੱਥੇ ਜਾਣਾ ਚਾਹੁੰਦੇ ਆ ਪਰ ਕੇਂਦਰ ਦੀ ਬੀਜੇਪੀ ਸਰਕਾਰ ਦੇ ਵਿਦੇਸ਼ ਮੰਤਰਾਲੇ ਨੇ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਉਹਨਾਂ ਨੂੰ ਇਜਾਜ਼ਤ ਦੇਣ ਤੋਂ ਜਿਹੜੀ ਹੈ ਉਹ ਨਾ ਕੀਤੀ ਹੈਗੀ ਹੈ ਜਦਕਿ ਇਹ ਅਸਲੀਅਤ ਤੋਂ ਕੋਹਾਂ ਦੂਰ ਹੈ ਅਸੀਂ ਜਾਣਦੇ ਹਾਂ ਕਿ ਇਸ ਇੰਟਰਨੈਸ਼ਨਲ ਇਵੈਂਟ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੀਆਂ ਰਾਜਨੀਤਿਕ ਅਤੇ ਗੈਰ ਰਾਜਨੀਤਿਕ ਸਖਸੀਤਾ ਉਥੇ ਆਈਆਂ ਹੋਈਆਂ ਨੇ ਸੁਰੱਖਿਆ ਕੋਈ ਕਾਰਨ ਨਹੀਂ ਹੈ ਹਾਂ ਸੁਰੱਖਿਆ ਦੇ ਨਾਤੇ ਰਾਜਨੀਤੀ ਜ਼ਰੂਰ ਕੀਤੀ ਜਾ ਰਹੀ ਹੈ ਕਿਉਂਕਿ ਬੀਜੇਪੀ ਦੀ ਲੀਡਰਸ਼ਿਪ ਨਹੀਂ ਚਾਹੁੰਦੀ ਕਿ ਹਿੰਦੁਸਤਾਨ ਦੇ ਵਿਰੋਧੀ ਧਿਰ ਦੇ ਕਿਸੇ ਲੀਡਰ ਦਾ ਅੰਤਰਰਾਸ਼ਟਰੀ ਮੰਚ ਦੇ ਉੱਤੇ ਜਾਣਾ ਇਹ ਪਹਿਲੀ ਵਾਰ ਹੀ ਨਹੀਂ ਹੋਇਆ ਤੁਹਾਨੂੰ ਯਾਦ ਹੋਵੇਗਾ ਅ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਸਿੰਗਾਪੁਰ ਜਾਣ ਤੋਂ ਰੋਕਿਆ ਗਿਆ ਸੀ ਗੋਪਾਲ ਰਾਏ ਜੀ ਨੂੰ ਵੀ ਰੋਕਿਆ ਗਿਆ ਸੀ ਅੱਜ ਹੁਣੇ ਹੋਰ ਖਬਰਾਂ ਆਈਆਂ ਨੇ ਕਿ ਕੁਲਤਾਰ ਸੰਧਵਾ ਜੀ ਜੋ ਸਪੀਕਰ ਨੇ ਵਿਧਾਨ ਸਭਾ ਪੰਜਾਬ ਦੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਇੱਕ ਸਿਆਸੀ ਪ੍ਰੋਗਰਾਮ ਸੀ ਉੱਥੇ ਜਾਣ ਤੋਂ ਜਿਹੜਾ ਹੈਗਾ ਰੋਕ ਦਿੱਤਾ ਗਿਆ ਹੈਗਾ ਇਹ ਬਿਲਕੁਲ ਗਲਤ ਹੈਗਾ ਕਿਉਂਕਿ ਇਹ ਬੀਜੇਪੀ ਦੀ ਛੋਟੀ ਮਾਨਸਿਕਤਾ ਤੇ ਸੌੜੀ ਰਾਜਨੀਤੀ ਦਾ ਨਤੀਜਾ ਹੈਗਾ ਕਿ ਉਹ ਨਹੀਂ ਚਾਹੁੰਦੇ ਕਿ ਹਿੰਦੁਸਤਾਨ ਦਾ ਕੋਈ ਹੋਰ ਲੀਡਰ ਅ ਅੰਤਰਰਾਸ਼ਟਰੀ ਮੰਚ ਦੇ ਉੱਤੇ ਜਾ ਕੇ ਹਿੰਦੁਸਤਾਨ ਦੀ ਪੈਰਵੀ ਕਰੇ ਹੁਣ ਕਿੰਨਾ ਵੱਧ ਭੱਗ ਹੈ ਕਿ 19 ਮੈਂਬਰ ਦੀ ਜਿਹੜੀ ਹਾਕੀ ਟੀਮ ਹੈ ਉਹਦੇ ਵਿੱਚੋਂ 10 ਮੈਂਬਰ ਨੇ ਜਿਹੜੇ ਪਲੇਅਰ ਨੇ ਉਹ ਪੰਜਾਬ ਦੇ ਨੇ ਕਪਤਾਨ ਪੰਜਾਬ ਦਾ ਆ ਉਪ ਕਪਤਾਨ ਪੰਜਾਬ ਦਾ ਆ ਜੇਕਰ ਵਿਦੇਸ਼ ਮੰਤਰਾਲਾ ਇੰਨਾ ਹੀ ਸੀਰੀਅਸ ਹੈ ਤਾਂ ਮੈਂ ਇੱਕ ਚੀਜ਼ ਹੋਰ ਧਿਆਨ ਚ ਲੈਣੀ ਚਾਹਨਾ ਪਿਛਲੇ 5 ਸਾਲਾਂ ਦੇ ਵਿੱਚ 7.5 ਲੱਖ ਤੋਂ ਵੱਧ ਭਾਰਤੀਆਂ ਨੇ ਹਿੰਦੁਸਤਾਨ ਦੀ ਨਾਗਰਿਕਤਾ ਛੱਡੀ ਹੈ ਵਿਦੇਸ਼ ਮੰਤਰਾਲਾ ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਕੁਝ ਨਹੀਂ ਕਰਦਾ ਹਾਂ ਵਿਦੇਸ਼ ਮੰਤਰਾਲੇ ਦਾ ਜੋਰ ਇੱਕੋ ਇੱਕ ਲੱਗਾ ਹੋਇਆ ਕਿਵੇਂ ਮਾਨਸ਼ਾਹਬ ਦੀ ਵਿజిਟ ਨੂੰ ਰੋਕਿਆ ਜਾਵੇ ਕਿਵੇਂ ਸਕੂਤਾਰ ਸੰਤਵਾਨ ਦੀ ਵਿజిਟ ਨੂੰ ਰੋਕਿਆ ਜਾਵੇ ਕਿਵੇਂ ਜਿਹੜੇ ਸਾਡੇ ਹੋਰ ਲੀਡਰ ਨੇ ਉਹਨਾਂ ਦੀ ਵਿజిਟ ਨੂੰ ਰੋਕਿਆ